ਨੌਕਰੀਆਂ ਤੋਂ ਵਾਂਝੇ ਹੈ। ਸੋ ਵਿੱਚ ਸਾਡੇ ਵਿੱਚ ਜਥੇਬੰਦੀਆਂ ਬਹੁਤ ਜ਼ਿਆਦੇ ਹੈ, ਪਰ ਇੱਕੋ ਇੱਕ ਜਥੇਬੰਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਬੱਚਾ ਇੱਕੋ ਇੱਕ ਹੈ ਜਿਹੜਾ ਮਰਨ ਵਰਤ ਤੇ ਬੈਠਾ ਹੈ। ਉਹਦਾ ਡੱਲੇਵਾਲ ਕਿਉਂ ਬੈਠਾ ਹੈ ਧਰਨੇ ਦੇ ਉੱਤੇ? ਬੋਲਿਆ ਕਰੋ ਬੇਝਿਜਕ ਹੋ ਕੇ। ਜਦੋਂ ਨਾ ਅਨੰਦਪੁਰ ਧਰਤੀ ਦੇ ਉੱਤੇ ਪਹਾੜੀ ਰਾਜਿਆਂ ਨੇ ਹਮਲਾ ਬੋਲਿਆ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਭਾਈ ਦੁਨੀ ਚੰਦ ਸਵੇਰੇ ਮੱਛਰੇ ਹੋਏ ਹਾਥੀ ਦੇ ਨਾਲ ਜੰਗ ਕਰੂਗਾ, ਲੜੂਗਾ। ਤੇ ਉਹ ਰਾਤ ਨੂੰ ਕਿਲੇ ਦੀ ਕੰਧ ਟੱਪ ਕੇ ਆਪਦੇ ਬੰਦਿਆਂ ਨੂੰ ਨਾਲ ਲੈ ਕੇ, ਉਹ ਭਾਰਾ ਬਹੁਤ ਸੀ, ਟੱਪਿਆ ਤੋਂ ਜਾਂਦਾ ਨਹੀਂ ਸੀ, ਉਹਨੂੰ ਕੰਧ ਦੇ ਉੱਤੋਂ ਦੀ ਸੁੱਟਤਾ ਤੇ ਉਹ ਆਪਦੇ ਘਰੇ ਵਗ ਗਿਆ ਤੇ ਉਹਨੇ ਸੱਪ ਲੜ ਕੇ ਉਹਦੇ ਘਰੇ ਮੌਤ ਹੋ ਗਈ। ਐਂ ਮਾਨਸਾ ਵਾਲੇ ਦੀ ਹੋਣੀ ਹੈ ਰੋਜੂ ਦੀ। ਤੇ ਬਾਬਾ ਬਚਿੱਤਰ ਸਿੰਘ ਨੂੰ ਫਿਰ ਥਾਪੜਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਜਿਨ੍ਹਾਂ ਦਾ ਭਾਰ 60-65 ਕਿਲੋ ਸੀ।
ਡੱਲੇਵਾਲ ਨੂੰ ਬਚਾਉਣਾ, ਸਹੀ ਸਲਾਮਤ ਰੱਖਣਾ ਤੇ ਮੋਰਚੇ ਦੀ ਜਿੱਤ ਆ ਜਿਹੜੀ ਉਹ ਯਕੀਨੀ ਬਣਾਉਣੀ ਆ। ਸਾਰੇ ਭਰਾਵਾਂ ਨੂੰ ਫੇਰ ਬੇਨਤੀ ਕਰੂੰ ਕਿ ਵੱਡੀ ਗਿਣਤੀ ਦੇ ਵਿੱਚ ਖਿੱਚ ਦਿਓ ਰਾਤੇ ਰਾਤ ਖਨੌਰੀ ਮੋਰਚੇ ਵੱਲ ਤਿਆਰੀਆਂ। ਸਾਰੇ ਤੁਸੀਂ ਆਹ ਰੂਹਾਂ ਜਿਹੜੀਆਂ ਦੀਂਹਦੇ ਹੋ, ਸਾਰੇ ਅੱਜ ਹੱਥ ਨੂੰ ਖਨੌਰੀ ਮੋਰਚੇ ਤੇ ਹੋਣੇ ਚਾਹੀਦੇ ਹੋ। ਜੇ ਸੱਚਮੁੱਚ ਉਸ ਡੱਲੇਵਾਲ ਨੂੰ ਪਿਆਰ ਕਰਦੇ ਹੋ, ਉਹਦੀ ਹਮਾਇਤ ਤੇ ਉਹਦੇ ਐਲਾਨ ਤੇ ਇੱਥੇ ਉਤਰੇ ਹੋ, ਤਾਂ 4 ਵਜੇ ਤੋਂ ਬਾਅਦ ਸਾਰਿਆਂ ਨੇ ਵਹੀਰਾਂ ਘੱਤ ਕੇ ਜਿੰਨੇ ਵੀ ਵਰਗ, ਜਿੰਨੀਆਂ ਵੀ ਸੰਸਥਾਵਾਂ ਜਿਹੜੀਆਂ ਕਹਿੰਦੀਆਂ ਨੇ ਕਿ ਮੋਰਚੇ 'ਚ ਨਹੀਂ ਆਉਣ ਦਿੱਤਾ ਜਾਂ ਸਾਨੂੰ ਸੱਦ ਨਹੀਂ, ਮੌਕਾ ਭਰਾਵੋ ਅੱਜ।
ਉਹ ਕੀ ਪਤਾ ਇਹ ਵੀ ਜਾਂਦਾ ਹੋਵੇ ਨਾਲ ਭਾਈ ਬਰਾਜ। ਅਸ।